ਆ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ ਬੇਨਤੀ ਕਰਨੀ ਛੋਣਾ ਹੈ ਕਿ ਤੁਸੀਂ ਦੇਖਿਆ ਹੋਣਾ ਹੈ ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਅ ਕੇਂਦਰ ਦੀ ਸਰਕਾਰ ਔਰ ਹਰਿਆਣੇ ਦੀ ਸਰਕਾਰ ਵਤੀਰਾ ਕਰ ਰਹੀ ਹੈ ਇਹ ਜਿ ਲੱਗਦਾ ਹੈ ਕਿ ਪੰਜਾਬ ਦੇ ਲੋਕ ਹੁਣ ਪਾਕਿਸਤਾਨ ਤੋਂ ਵੀ ਬਗਾਨੇ ਨੇ ਔਰ ਅੱਜ ਮੈਂ ਪ੍ਰਿਤਪਾਲ ਨੂੰ ਮਿਲ ਕੇ ਆਇਆ ਔਰ ਜਿਸ ਪ੍ਰਕਾਰ ਦੇ ਉਹ ਹਾਲਾਤ ਨੇ ਗਲੇਚ ਰੱਸਾ ਪਾ ਕੇ ਖਿੱਚਿਆ ਗਿਆ बोल ਨਹੀਂ ਸਕਦਾ ਮੂੰਹ ਚ ਪਲੇਟਸ ਪਾਈਆਂ ਆਪਰੇਟ ਹੋਇਆ ਹੈ ਸਿਰ ਤੇ ਟੰਕੇ ਲੱਤਾਂ ਟੁੱਟੀਆਂ ਤੇ ਕਿੱਥੇ ਕਿੱਥੇ ਮੈਂ ਦੱਸਾਂ ਕਿ ਕੋਈ ਐਸਾ ਸ਼ਰੀਰ ਦਾ ਅੰਗ ਨਹੀਂ ਹੈ ਜਿਹੜਾ ਪੁਲਿਸ ਨੇ ਹਰਿਆਣਾ ਦੀ ਨੇ ਕੁੱਟਿਆ ਨਹੀਂ ਪਰ ਤੁਹਾਡੇ ਪਿਆਰ ਦੇ ਸਦਕਾ ਤੁਹਾਡੇ ਸਾਰਿਆਂ ਨੇ ਜਿਹੜੀ ਆਵਾਜ਼ ਬੁਲੰਦ ਕੀਤੀ ਪ੍ਰਿੰਪਾਲ ਪੀਜੀਆਈ ਚ ਜ਼ੇਰੇ ਇਲਾਜ ਹੈ ਤੇ ਅੱਜ ਉਹਰੇ ਮਾਤਾ ਪਿਤਾ ਵੀ ਕਿਤੇ ਨਾ ਕਿਤੇ ਸੰਤੁਸ਼ਟੀ ਹੈ ਕਿ ਸਾਡਾ ਪੁੱਤ ਚਲੋ ਜਿਉਂਦਾ ਜਾਗਦਾ ਹੈ ਪਰ ਦੁੱਖ ਇਸ ਗੱਲ ਦਾ ਹੈ ਕਿ ਇਸ ਆਜ਼ਾਦ ਹਿੰਦੁਸਤਾਨ ਦੇ ਵਿੱਚ ਕਿਸ ਪ੍ਰਕਾਰ ਦੀਆਂ ਜਿੱਥੇ ਲੋਕਤੰਤਰ ਦੀਆਂ ਗੱਲਾਂ ਹੁੰਦੀਆਂ ਅੱਜ ਵੀ ਕਿਤੇ ਨਾ ਕਿਤੇ ਜਿਹੜੀਆਂ ਹਿਊਮਨ ਵੈਲਿਊਜ਼ ਹੈ ਹਿਊਮਨ ਰਾਈਟਸ ਦੀ ਜਿਹੜੀਆ ਉਲੰਘਣਾ ਹੋ ਰਹੀ ਹੈ ਜਿੱਥੇ ਕਿ 21ਵੀਂ ਸਦੀ ਚ ਅਸੀਂ ਪ੍ਰਵੇਸ਼ ਕਰ ਚੁੱਕੇ ਆ ਮੀਡੀਆ ਹੈ तमाम ਲੋਕ ਨੇ ਔਰ ਦੁੱਖ ਇਸ ਗੱਲ ਦਾ ਹੈ ਕਿ ਪੰਜਾਬ ਦੀ ਸਰ ਜ਼ਮੀਨ ਤੇ ਵੀ ਅਸੀਂ ਆਪਦੀ ਆਵਾਜ਼ ਬੁਲੰਦ ਨਹੀਂ ਕਰ ਸਕਦੇ ਇਹ ਇਸ ਤਰ੍ਹਾਂ ਦਾ ਸਾਡੇ ਹਾਲਾਤ ਬਣਾਤੇ ਕਿਉਂਕਿ ਅਸੀਂ ਤਾਂ ਹਜੇ ਪੰਜਾਬ ਦੀਆਂ ਬਰੂਹਾਂ ਤੇ ਬੈਠੇ ਆ ਔਰ ਦਿੱਲੀ ਦੇ ਜ਼ਾਲਮ ਔਰ ਹਰਿਆਣਾ ਦੀ ਸਰਕਾਰ ਇਹ ਉਹਨੂੰ ਇਹ ਬਰਦਾਸ਼ਤ ਵੀ ਨਹੀਂ ਹੈ ਪਰ ਸਾਨੂੰ ਆਪਣੇ ਹੀ ਪੰਜਾਬ ਦੇ ਵਿੱਚ ਆਪਣਿਆਂ ਨੇ ਵੀ ਬਗਾਨਾ ਕਰ ਦਿੱਤਾ ਜਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਜਾਨੀ ਕਿ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਹੋਣਾ ਨਹੀਂ ਚੀਕਾ ਮਾਰ ਮਾਰ ਕੇ ਅਸੀਂ ਕਹਤਾ ਕਿ ਪਰਚਾ ਦਿਓ ਸ਼ੁਕਰਨ ਮਰਗਿਆ ਪ੍ਰਿਤਪਾਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਹਜ਼ਾਰ ਕਈ ਸੈਂਕੜੇ ਲੋਕਾਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਰਬੜ ਬੁਲੇਟਸ ਮਾਰੇ ਗਏ ਟਰੈਕਟਰ ਤੋੜ ਦਿੱਤੇ ਗਏ ਕਾਰਾਂ ਭੱਜ ਦਿੱਤੀਆਂ ਗਈਆਂ ਲੇਕਿਨ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਕਿਉਂਕਿ ਸਰਕਾਰ ਜ਼ਾਲਮ ਬੜੀ ਹੈ ਜਾਬਰ ਬੜੇ ਨੇ ਉਹਨਾਂ ਨੇ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਆਪਣੇ ਕੰਟਰੋਲ 'ਚ ਯਾਨੀ ਕਿ ਪੰਜਾਬ ਦੀ ਸਰਕਾਰ ਨੂੰ ਵੀ ਆਪਣੇ ਕੰਟਰੋਲ 'ਚ ਭਾਜ ਪਾਨੇ ਕਰ ਰੱਖਿਆ ਸੋ ਇਹ ਹਾਲਾਤ ਬਣ ਗਏ ਨੇ ਸੋ ਮੈਂ ਕਿਸਾਨ ਜਥੇਬੰਦੀਆਂ ਦਾ ਮੈਂ ਸਮਝਦਾ ਕਿ ਜਿਹੜੀ ਲੜਾਈ ਲੜ ਰਹੀ ਹੈ ਮੈਂ ਉਹਨਾਂ ਦੇ ਅੱਗੇ ਸਿਰ ਚਕਾਉਂਦਾ ਹੋਇਆ ਨਾਲ ਹੀ ਨਾਲ ਜਿਹੜੀਆਂ ਬਾਰਡਰ ਤੇ ਬੈਠੇ ਨੇ ਕਿਸਾਨ ਜਥੇਬੰਦੀਆਂ ਔਰ ਸੰਜੁਗਤ ਮੋਰਚੇ ਨੇ ਜਿਵੇਂ ਕੱਲ ਆਪਾਂ ਸਾਰਿਆਂ ਨੇ ਟਰੈਕਟਰ ਦਿੱਲੀ ਵੱਲ ਨੂੰ ਮੂੰਹ ਕਰਕੇ ਲਾ ਕੇ ਸੰਜੁਗਤ ਮੋਰਚੇ ਦਾ ਸਾਥ ਦਿੱਤਾ ਪਹਿਲਾ ਕਾਲੇ ਝੰਡਿਆਂ ਦਾ ਉਹਨਾਂ ਨੇ ਆਦੇਸ਼ ਦਿੱਤਾ ਸੀ ਉਹ ਵੀ ਆਪਾਂ ਲਾਏ ਔਰ ਅੱਗੇ ਉਹਨਾਂ ਨੇ ਹਾਡੇ ਟਵਾਈਸ ਉਹਨਾਂ ਨੇ ਪ੍ਰੋਗਰਾਮ ਦਿੱਤਾ ਵਿਆ ਸੰਜੁਕਤ ਮੋਰਚੇ ਨੇ ਜਨ ਕੀ ਕਿਸਾਨ ਜਥੇਬੰਦੀਆਂ ਨੇ ਆਪਾਂ ਸਾਰਿਆਂ ਨੇ ਜਿੰਨੇ ਵੀ ਕਾਂਗਰਸੀ ਭਰਾ ਜਾਂ ਹੋਰ ਪੰਜਾਬ ਦੇ ਲੋਕ ਹੈ ਉਹਨਾਂ ਦਾ ਸਮਰਥਨ ਕਰਨਾ ਉਹਨਾਂ ਦੇ ਦਿੱਤੇ ਪ੍ਰੋਗਰਾਮ ਦਾ ਸਾਥ ਦੇ ਹੈ ਔਰ ਨਾਲ ਹੀ ਨਾਲ ਕੱਲ੍ਹ ਜਿਸ ਤਰ੍ਹਾਂ ਸੰਗਰੂਪ ਧਰਨਾ ਲਾਇਆ ਗਿਆ ਪਹਿਲਾਂ ਆਪਾਂ ਮਿਲ ਕੇ ਆਏ ਚੀਫ ਸਕੱਟਰੀ ਸਾਹਿਬ ਨੂੰ ਆਪਾਂ ਸਾਰੇ ਪੰਜਾਬ ਚ ਕੈਂਡਲ ਮਾਰਚ ਕੀਤੇ ਔਰ ਆਪਾਂ ਕੰਪਲੇਂਟ ਦਿੱਤੀ ਹੈ ਜਿਹੜੀ ਫਾਈਲ ਕੀਤੀ ਹੈ ਸੰਗਰੂਰ ਐਸਐਸਪੀ ਨੂੰ ਫਿਰ ਰਾਹੁਲ ਜੀ ਪਹਿਲੇ ਦਿਨ ਜਿਸ ਦਿਨ ਉਹਨਾਂ ਨੇ ਟੈਲੀਫੋਨ ਤੇ ਗੱਲ ਕੀਤੀ ਤੇ ਹੁਣ ਆਪਾਂ ਕਿਸਾਨੀ ਬਚਾਓ مارچ ਟਰੈਕਟਰ مارچ ਪੰਜਾਬ ਦੇ ਹਰ ਵਿਧਾਨ ਸਭਾ ਕਿ ਜਿਹੜੀਆਂ ਵਿਧਾਨ ਸਭਾ ਨੇ ਉਹਨਾਂ ਦੇ ਵਿੱਚ ਸ਼ਹਿਰਾਂ ਚ ਨਾ ਜਾਂਦੇ ਹੋਏ ਪਿੰਡਾਂ ਦੇ ਵਿੱਚ ਜਿਹੜੇ ਰੂਰਲ ਸਾਡੀਆਂ ਸਾਡੇ ਹਲਕੇ ਨੇ ਸਾਰੇ ਔਰ ਸਾਰੇ ਪੰਜਾਬ ਚ ਚਾਹੇ ਉਹ ਅਰਬਨ ਹੈ ਏਰੀਆਜ਼ ਵਾਲੇ ਚਾਹੇ ਦੂਜੇ ਸਭ ਨੇ ਇਹਦੇ ਵਿੱਚ ਹਿੱਸਾ ਲੈਣਾ ਹੈ ਲੇਕਿਨ ਕਿਸੇ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਹੋਵੇ ਟ੍ਰਾਫਿਕ ਦੀ ਜਾਂ ਆਮ ਲੋਕਾਂ ਨੂੰ ਜਨਤਾ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਨਹੀਂ ਆਉਣੀ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨੀ ਬਚਾਓ ਜਿਹੜਾ ਇਹ ਮਾਰਚ ਸਮੁੱਚੇ ਪੰਜਾਬ ਭਰ ਦੇ ਵਿੱਚ ਤੁਸੀਂ ਕੱਢਣਾ ਹੈ ਝੰਡੇ ਲਾ ਕੇ ਰੋਜ਼ ਪ੍ਰਗਟ ਕਰਨਾ ਹੈ ਔਰ ਮੈਂ ਵੀ ਕਿਤੇ ਨਾ ਕਿਤੇ ਸ਼ਮੂਲੀਅਤ ਇਸ ਮਾਰਚ ਦੇ ਵਿੱਚ ਕਰਾਂਗਾ ਸੋ ਫਿਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜਾ ਹੋਰ ਕੰਮਕਾਰ ਹੋਏਗਾ ਜਾਂ ਕਿਸ ਪ੍ਰਕਾਰ ਆਪਾਂ ਲੜਾਈ ਲੜਨੀ ਹੈ ਉਹਰੇ ਬਾਰੇ ਵੀ ਜਾਣੂ ਕਰਾਉਂਦੇ ਰਵਾਂਗੇ ਔਰ ਮੈਂ ਆਸ ਕਰਦਾ ਕਿ ਹਰ ਪੰਜਾਬੀ ਜਿਹੜਾ ਪੰਜਾਬ ਦੀ ਸਰ ਜਮੀਨ ਤੇ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਚਾਹੇ ਉਹ ਕਿਸੇ ਕਿਤੇ ਨਾਲ ਸੰਬੰਧਤ ਹੈ ਉਹਨਾਂ ਨੂੰ ਕਿਸਾਨ ਅੰਦੋਲਨ ਦਾ ਸਾਥ ਦੇਣਾ ਚਾਹੀਦਾ ਹੈ। ਅਗਰ ਕਿਸਾਨ ਹੈ ਤਾਂ ਆਪਾਂ ਹੈ। ਜੇ ਕਿਸਾਨ ਖਤਮ ਹੋ ਗਿਆ ਤਾਂ ਸਭ ਕਿਤੇ ਖਤੇ ਹੋ ਜਾਣਗੇ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਸਾਡਾ। ਸੋ ਸੋ ਤਖੜੇ ਹੋ ਕੇ ਅਸੀਂ ਇਹ ਜ਼ਾਬਰ ਸਰਕਾਰ ਦਾ ਭਾਜਪੀ ਦਾ ਇਹਰਾ ਤਖੜੇ ਹੋ ਕੇ ਸਾਰਿਆਂ ਦੇ ਸਾਹਮਣਾ ਕਰਨਾ ਹੈ ਔਰ ਲੜਾਈ ਲੜਨੀ ਹੈ। ਦੇਸ਼ ਦੁਨੀਆ ਦੀ तमाम ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ ਸੱਚ કહੂੰ ਪੰਜਾਬੀ ਚੈਨਲ ਇਸ ਦੇ ਨਾਲ ਹੀ ਬੈਲ ਆਈਕਨ ਦਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।